ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਗੁਰਦਾਸਪੁਰ ਇੱਕ ਵਾਰ ਫਿਰ ਜਿਹੜਾ ਹੈ ਧਾਰਮਿਕ ਰੰਗਾਂ ਵਿੱਚ ਰੰਗਾ ਗਿਆ ਹੈ। ਗੱਲ ਕਰੀਏ ਤਾਂ ਅੱਜ ਗੁਰਦਾਸਪੁਰ ਸ਼ਹਿਰ ਵਿੱਚ ਵਿਖੇ ਰਾਮ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਜਿਹੜਾ ਹੈ ਸ਼ੋਭਾ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਜਿਹੜੀ ਹੈਗੀ ਹੈ ਮੰਡੀ ਤੋਂ ਸ਼ੁਰੂ ਹੋ ਕੇ ਮਾਈ ਦੇ ਤਲਾਬ ਤੱਕ ਚ- ਜਿਹੜੀ ਹੈ ਉਹ ਚੱਲੇਗੀ। ਇਹ ਪੂਰੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਚੱਲੇਗੀ। ਇਸ ਦੇ ਨਾਲ ਨਾਲ ਦੱਸ ਦਈਏ ਕਿ ਬਹੁਤ ਸਾਰੇ ਅ, ਜਿਹੜੇ ਹੈ ਸੰਗਤਾਂ ਨੇ ਜਿਹੜੇ ਹੈ ਲੰਗਰ ਵੀ ਲਗਾਏ ਨੇ। ਗੱਲ ਕਰੀਏ ਤਾਂ ਵੱਖਰੀ ਵੱਖਰੀ ਜਿਹੜੀ ਸੰਸਥਾਵਾਂ, ਉਹਨਾਂ ਨੇ ਅਲੱਗ-ਅਲੱਗ ਜਿਹੜਾ ਹੈ ਪ੍ਰੋਗਰਾਮ ਕੀਤਾ ਹੈ। ਇਸ ਦੇ ਸੰਬੰਧ ਵਿੱਚ ਜਿਹੜਾ ਹੈ ਸਾਰਾ ਸ਼ਹਿਰ ਕੇਸਰੀ ਰੰਗ ਵਿੱਚ ਰੰਗ ਚੁੱਕਿਆ ਹੈ। ਔਰ ਤੁਸੀਂ ਹਰ ਤਰਫ ਦੇਖੋਗੇ ਕਿ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ, ਰੌਣਕ ਦੇਖ ਰਹੀ ਹੈ ਤੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਦੀ ਜਿਹੜੀ ਹੈ ਲਹਿਰ ਹੈਗੀ ਹੈ। ਔਰ ਦੇਖੋ, ਤੁਸੀਂ ਤਸਵੀਰਾਂ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹੈ ਐਲਈਡੀ ਲਾ ਕੇ, ਸਕਰੀਨ ਲਗਾ ਕੇ ਜਿਹੜੀ ਹੈ ਉਹ ਜਿਹੜੀ ਹੈ ਅ, ਅ, ਦ੍ਰਿਸ਼ ਜਿਹੜੇ ਆ ਉਹ ਦਿਖਾਈ ਜਾ ਰਹੇ ਨੇ ਸ਼ੋਭਾ ਯਾਤਰਾ ਦੇ। ਇਸ ਦੇ ਨਾਲ ਨਾਲ ਜਿਹੜਾ ਭਾਰਤੀ ਵਿਕਾਸ ਪਰਿਸ਼ਦ ਦੀ ਟੀਮ ਹੈਗੀ ਆ, ਉਹਨਾਂ ਨੇ ਵੀ ਬਹੁਤ ਵੱਡਾ ਉਪਰਾਲਾ ਕੀਤਾ ਹੈ। ਉਹਨਾਂ ਨੇ ਅ, ਲੰਗਰ ਲਗਾਇਆ ਹੈ। ਉਹਨਾਂ ਦੀ ਪੂਰੀ ਜਿਹੜੀ ਟੀਮ ਹੈਗੀ ਹੈ ਇਸ ਦੇ ਸ- ਜਿਹੜੀ ਇੱਥੇ ਖੜੀ ਹੈਗੀ ਹੈ ਸਵਾਗਤ ਕਰਨ ਦੇ ਲਈ, ਉਹਨਾਂ ਨੇ ਹਰ ਤਰ੍ਹਾਂ ਦਾ ਜਿਹੜਾ ਲੰਗਰ ਲਗਾਇਆ ਹੈ। ਆਪਾਂ ਭਾਰਤ ਵਿਕਾਸ ਪਰਿਸ਼ਦ ਦੀ ਟੀਮ ਦੇ ਨਾਲ ਵੀ ਗੱਲਬਾਤ ਕਰਾਵਾਂਗੇ, ਉਹਨਾਂ ਦੇ ਬਾਕੀ ਮੈਂਬਰਾਂ ਨਾਲ ਵੀ, ਇਸ ਤੋਂ ਇਲਾਵਾ ਹੋਰ ਵੀ ਲੋਕਾਂ ਨਾਲ ਜਿਹੜੀ ਹੈ ਗੱਲਬਾਤ ਕਰਾਵਾਂਗੇ। ਜੀ ਸਰ, ਅੱਜ ਭਾਰਤ ਵਿਕਾਸ ਪਰਿਸ਼ਦ ਦੀ ਪੂਰੀ ਟੀਮ ਜਿਹੜੀ ਹੈ ਇੱਥੇ ਮੌਜੂਦ ਹੈ ਸਵਾਗਤ ਕਰਨ ਲਈ। ਰਾਮ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਅਹ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ ਹੈ, ਇਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਸਾਰੇ ਨਗਰ ਵਾਸੀਆਂ ਨੂੰ ਜੈ ਸ਼੍ਰੀ ਰਾਮ। ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਤੀਸਰੀ ਸ਼ੋਭਾ ਯਾਤਰਾ ਜਿਹੜੀ ਗੁਰਦਾਸਪੁਰ 'ਚ ਲੋਕਾਂ ਵੱਲੋਂ ਨਿਕਲ ਰਹੀ ਹੈ, ਉਹਦਾ ਭਰਪੂਰ ਹੁੰਗਾਰਾ ਮਿਲਣ ਨੂੰ ਦੇਖਣ ਨੂੰ ਮਿਲ ਰਿਹਾ ਹੈ। ਅੱਜ ਅਸੀਂ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਵੱਲੋਂ ਇੱਥੇ ਜੂਸ ਦਾ ਤੇ ਚਟਨੀ ਦਾ ਤੇ ਪੁਸ਼ਪ ਵਰਸ਼ਾ ਜਿਹੜੀ ਅਸੀਂ ਉਹਦੇ ਤੇ ਯਾਤਰਾ ਤੇ ਕਰਨੀ ਆ, ਲੰਗਰ ਲਗਾਇਆ ਵਾ। ਔਰ ਸਾਰੇ ਸਾਡੇ ਮੇਰੇ ਨਾਲ ਮੇਰੇ ਸਾਰੇ ਸਦੱਸਿਆ ਇੱਥੇ ਹਾਜ਼ਰ ਹੋਏ ਆ। ਦੇਖਣ ਨੂੰ ਮਿਲ ਰਿਹਾ ਕਿ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਈ ਹੈ ਤੇ ਜਿਹੜੀ ਸਨਾਤਨ ਜਾਗਰਣ ਮੰਚ ਨੇ ਘਰ ਘਰ ਜਾ ਕੇ ਲੋਕਾਂ ਨੂੰ ਇਹਦਾ ਨਿਯੋਤਾ ਵੀ ਦਿੱਤਾ। ਇਹਦੇ ਨਾਲ ਲੋਕਾਂ ਦੇ ਵਿੱਚ ਖੁਦ ਹੀ ਬਹੁਤ ਉਤਸ਼ਾਹ ਹੈ ਆਪ ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਲੈਣਾ ਹੈ। ਇਹਦੇ ਸੰਦਰਭ 'ਚ ਇਹ ਬਹੁਤ ਵਧੀਆ ਉਪਰਾਲਾ ਹੈ ਸਨਾਤਨ ਦੇ ਨਾਲ ਜੋੜਨ ਦਾ ਲੋਕਾਂ ਨੂੰ।
ਸ਼ਹਿਰ ਕੇਸਰੀ ਰੰਗ ਚ ਰੰਗੀ ਹੈ, ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਸਰ, ਬਹੁਤ ਵਧੀਆ ਮਾਹੌਲ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਵੀ ਤੁਹਾਡਾ ਦੇਖ ਰਿਹਾ, ਸਾਰਾ ਸ਼ਹਿਰ ਜਿਹੜਾ ਵਾ ਪ- ਪ੍ਰਭੂ ਸ਼੍ਰੀ ਰਾਮ ਦੇ ਕੇਸਰੀ ਝੰਡਿਆਂ ਦੇ ਨਾਲ ਸਜਿਆ ਪਿਆ ਵਾ। ਜਗ੍ਹਾ ਜਗ੍ਹਾ ਤੇ ਸ਼ਹਿਰ ਦੇ ਵਿੱਚ ਝੰਡੇ ਵੀ ਲੱਗੇ ਹੋਏ ਆ ਔਰ ਸੰਗਤ ਜਿਹੜੀ ਹੈ ਉਹਦਾ ਸਵਾਗਤ ਵਾਸਤੇ ਵੀ ਜਿਹੜਾ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੇ ਸੰਗਤ ਵਾਸਤੇ ਖਾਣ ਪੀਣ ਦੇ ਜਿਹੜੇ ਸਟਾਲ ਲਗਾਏ ਦੇ ਆ, ਜਿਹੜਾ ਕਿ ਬਹੁਤ ਵਧੀਆ ਉਪਰਾਲਾ ਵਾ ਸ਼ਹਿਰ ਦੇ ਵਿੱਚ।
ਲੋਕ ਤੇ ਨਵਾਂ ਸਾਲ ਮਨਾਉਣ ਲਈ ਬਾਹਰ ਜਾਂਦੇ।
ਅੱਜ ਨਵਾਂ ਸਾਲ ਜਿਹੜਾ ਹੈ ਗੁਰਦਾਸਪੁਰ
ਬਿਲਕੁਲ ਠੀਕ ਕਿਹਾ ਬਾਬਾ ਜੀ। ਅੱਜ ਤੁਸੀਂ ਦੇਖੋ ਕਿ ਲੋਕਾਂ ਨੇ ਇਕੱਤੀ ਤਰੀਕ ਨੂੰ ਦਸੰਬਰ ਨੂੰ ਜਿਹੜਾ ਹਰ ਬੰਦਾ ਬਾਹਰ ਭੱਜਦਾ ਸੀਗਾ, ਅੱਜ ਲੋਕਾਂ ਨੇ ਉਹ ਇਕੱਤੀ ਸਾਲ ਜਿਹੜੀ ਦਸੰਬਰ ਦਾ ਨਵਾਂ ਸਾਲ ਆ, ਲੋਕਾਂ ਨੇ ਇਹੋ ਹੀ ਕਿਹਾ ਕਿ ਅਸੀਂ ਪ੍ਰਭੂ ਸ਼੍ਰੀ ਰਾਮ ਦੇ ਆਸ਼ੀਰਵਾਦ ਦੇ ਨਾਲ ਨਵਾਂ ਸਾਲ ਮਨਾਉਣਾ ਵਾ। ਔਰ ਸਾਰੇ ਲੋਕ ਜਿਹੜੇ ਆ ਅੱਜ ਇੱਥੇ ਰਹਿ ਕੇ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਇਸ ਚੀਜ਼ ਦਾ ਜਿਹੜਾ ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਲੈ ਰਹੇ ਆ। ਔਰ ਇਹ ਇੱਕ ਬਹੁਤ ਵਧੀਆ ਗੱਲ ਹੈ ਕਿ ਆਪਾਂ ਆਪਣੇ ਸਨਾਤਨ ਦੇ ਨਾਲ ਜੁੜ ਕੇ ਜਿਹੜਾ ਨਵੇਂ ਸਾਲ ਨੂੰ ਇੱਥੇ ਹੀ ਮਨਾ ਰਹੇ ਹਾਂ।
ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ?
ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ ਇਸ
ਅ, ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਸ਼ੋਭਾ ਯਾਤਰਾ ਬਾਰੇ?
ਅ, ਮੈਂ ਸ਼ੈਲੇਂਦਰ ਭਾਸਕਰ, ਸੈਕਟਰੀ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿੱਦਾਂ ਅੱਜ ਇਕੱਤੀ ਦਸੰਬਰ ਵਾਲੇ ਦਿਨ ਅਸੀਂ ਬਾਹਰ ਜਾਂਦੇ ਹਾਂ, ਬਾਹਰ ਜਾਣ ਦੀ ਬਜਾਏ ਅੱਜ ਸਾਡਾ ਗੁਰਦਾਸਪੁਰ ਹੀ ਅ, ਰਾਮ ਜੀ ਦੀ ਜਿਹੜੇ ਝੰਡਿਆਂ ਦੇ ਨਾਲ ਸਜਿਆ ਹੋਇਆ, ਤੇ ਇਹਦੇ ਵਰਗਾ ਕਿਤੇ ਮਾਹੌਲ ਨਹੀਂ ਮਿਲਣਾ। ਮੈਂ ਸਾਰੇ ਧਰਮਾਂ ਨੂੰ ਇਹ ਅਪੀਲ ਕਰਾਂਗਾ ਕਿ ਸਾਂਝੇ ਤੌਰ ਤੇ ਇਹ ਚੀਜ਼ ਮਨਾਈ ਜਾਏ, ਕਿਉਂਕਿ ਅਸੀਂ ਹਰ ਧਰਮ ਦੇ ਵਾਸਤੇ ਸਾਰਿਆਂ ਦੇ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਉਹਨਾਂ ਦਾ welcome ਕਰਦੇ ਹਾਂ ਔਰ ਫੁੱਲਾਂ ਦੀ ਵਰਸ਼ਾ ਕਰਦੇ ਹਾਂ। ਇੱਦਾਂ ਹੀ ਅਸੀਂ ਜਿਹੜਾ ਹਿੰਦੂ ਧਰਮ ਵਾਸਤੇ ਵੀ, ਸਨਾਤਨੀ ਧਰਮ ਵਾਸਤੇ ਵੀ ਅਸੀਂ ਇਹ ਜਿਹੜਾ ਕਰ ਰਹੇ ਹਾਂ ਤੇ ਸਾਰੇ ਲੋਕੀ ਇਕੱਠੇ ਹੋ ਕੇ ਇੱਕ ਜੁਟਤਾ ਨਾਲ, ਪਿਆਰ ਨਾਲ ਰਹਿਣ ਤੇ ਨਵਾਂ ਸਾਲ ਵਧੀਆ ਤਰੀਕੇ ਨਾਲ ਮੰਨਣ।